ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਅੱਜ ਆਪਾਂ ਆਪਣੇ Singh Dairy Farm ਦੇ ਪੇਜ ਤੋਂ ਇੱਕ ਵੀਡੀਓ ਬਣਾ ਰਹੇ ਹਾਂ ਤੇ ਜਿਹੜੀ ਝੋਟੀ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ, ਇਹ ਝੋਟੀ ਵੇਖੇ ਵੀ ਤੁਹਾਨੂੰ ਆਮ ਪਤਾ ਲੱਗ ਜਾਂਦੀ ਕਿਹੜੇ ਬੁੱਲ ਦੀ, ਉਹਦੇ ਕਰੈਕਟਰ ਹੀ ਦੱਸ ਰਹੇ ਆ ਕਿ ਕਿਹੜੇ ਬੁੱਲ ਦੀ ਹੋ ਸਕਦੀ ਆ। ਤੇ ਜਦੋਂ ਅਸੀਂ ਦੱਸ ਦਿੰਦੇ ਵੀਡੀਓ ਦੇ ਵਿੱਚ ਵੀ ਇਹ ਝੋਟੀ ਕੋਹਿਨੂਰ ਦੀ ਆ, ਵੀ ਜਿਹਦੀਆਂ ਝੋਟੀਆਂ ਬਹੁਤ ਚੰਗੇ ਦੁੱਧ ਚੱਲ ਰਹੀਆਂ। ਇਹ ਝੋਟੀ ਆਪਣੇ ਕੋਲ ਇਹਨੇ ਨਵੰਬਰ ਦੀ ਤੋਂ ਜਾ ਕੇ ਤੇ ਇਹਨੇ 2 ਸਾਲ ਦੀ ਹੋਣਾ ਜੀ, ਤੇ ਹਜੇ 2 ਸਾਲ ਦੀ ਝੋਟੀ ਜੀ ਹੋਈ ਨਹੀਂ ਜੀ। ਨਵੰਬਰ 'ਚ ਜਾ ਕੇ ਹੋਣਾ, ਜਦੋਂ ਬੀਐਫਏ ਦਾ ਮੇਲਾ ਆ ਹੋਣਾ, ਉਦੋਂ 2 ਸਾਲ ਦੀ ਹੋਣਾ। ਤੇ ਬੀਐਫਏ ਦੇ ਪਿਛਲਾ ਮੇਲਾ ਸੀ, ਉਦੋਂ 1 ਸਾਲ ਦੀ ਕੱਟੀ ਸੀ। ਤੇ ਬਿਲਕੁਲ ਨਾਰਮਲ ਖੁਰਾਕ ਤੇ ਸੇਵਾ ਕਰਕੇ ਪਾਲ ਰਹੇ ਆ। ਤੁਸੀਂ ਦੇਖ ਸਕਦੇ ਵੀ ਬਾਹਲੀ ਨਹੀਂ ਇਹ ਚੰਮ ਚੜਿਆ ਜਾਂ ਕੋਈ ਬਾਹਲੀ ਰਾਜੀ, ਨਾਰਮਲ ਹੈ ਬਿਲਕੁਲ। ਜਿਹਦੀ ਨਾਲ ਪਸ਼ੂਆਂ ਜਿਹਦੀ ਖੁਰਾਕ ਮਿਲਦੀ ਉਹੀ ਖੁਰਾਕ ਹੋਣੀ। ਤੇ ਬਾਕੀ ਤੁਸੀਂ ਕਮੈਂਟ 'ਚ ਵੀ ਦੱਸਣਾ ਵੀ ਇਹਦੇ ਤੁਹਾਨੂੰ ਕਿਵੇਂ ਲੱਗੀ ਆ। ਤੇ ਬਰੀਕੀ 'ਚ ਤੁਹਾਨੂੰ ਇਹਦਾ ਕਰੈਕਟਰ ਮੈਂ ਵਿਖਾ ਦੇਣਾ ਆ, ਇਹਦੀਆਂ ਲੱਤਾਂ, ਲੈਗ ਤੇ ਹੈਡ ਵੀ ਕਿਵੇਂ ਲੱਗਦੀ। ਬਿਲਕੁਲ ਕੋਹਿਨੂਰ ਦੀ ਕਾਪੀ ਆ, ਤੁਸੀਂ ਸਕਰੀਨ ਦੇ ਵਿੱਚ ਦੇਖ ਸਕਦੇ ਹੋ। ਤੇ ਬਾਕੀ ਇਹ ਮੋਹਰਾ ਦੇ ਸਾਰੇ ਜਿਹੜੇ ਕਰੈਕਟਰ ਪੂਰੇ ਕਰਦੀ ਆ ਤੇ ਛੋਟੇ ਛੋਟੇ ਸਿੰਗ ਨੇ ਹਜੇ ਦੇ ਤੇ ਬਿਲਕੁਲ ਨਾਲ ਨਹੀਂ ਲੱਗੀ ਗੇ। ਤੇ ਜਦੋਂ 2.5 ਸਾਲ ਦੇ ਜੀਰ ਜਾ ਵੜੂਗੀ ਤੇ ਬਹੁਤ ਸੋਹਣੇ ਸਿੰਗਾਂ ਦਾ ਨੇ ਰਿੰਗ ਬਣ ਜਾਣਾ ਹੈਗਾ। ਸਿੰਗਾਂ ਬਹੁਤ ਨੇੜੇ ਦੇ ਨੇੜੇ ਮੋੜਦੀ ਆਉਂਦੀ ਆ। ਤੇ ਜੇ ਆਪਾਂ ਅੱਗੋਂ ਗੱਲ ਕਰੀਏ, ਕੋਈ ਬਾਹਲੀ ਇਹਦੀ ਭਾਰੀ ਹਿੱਕ ਨਹੀਂ, ਕੋਹਿਨੂਰ ਦੇ ਵਾਂਗੂ ਬਿਲਕੁਲ ਨਾਰਮਲ ਹਿੱਕ ਆਂਦੀ ਆ। ਇਹ ਆਮ ਆਪਾਂ ਵੇਖਦੇ ਹਾਂ ਵੀ ਮੋਹਰਾ ਦੇ ਵਿੱਚ ਸਹੀ ਕਰੈਕਟਰ ਪੂਰੇ ਨਹੀਂ ਕਰਦੀਆਂ ਝੋਟੀਆਂ, ਵੀ ਉਹਨਾਂ ਦੇ ਹਿੱਕਾਂ ਬਹੁਤ ਭਾਰੀਆਂ ਹੁੰਦੀਆਂ। ਤੇ ਜੇ ਆਪਾਂ ਇਹਦੀ ਲੈਂਥ ਲੰਬਾਈ ਦੀ ਗੱਲ ਕਰੀਏ ਤੇ ਇਹਦੀ ਲੈਂਥ ਲੰਬਾਈ ਬਹੁਤ ਸ਼ਾਨਦਾਰ ਆ, ਬਹੁਤ ਹਾਈਟ ਉੱਚੀ ਆ। ਇੱਕ ਇਹਦੀ ਮੱਝ, ਇਹਦੀ ਮਾਂ ਖੜੀ ਆ, ਸਕਰੀਨ 'ਤੇ ਤੁਹਾਨੂੰ ਮਾੜੀ ਜਿਹੀ ਝਲਕ ਪਾਉਂਦੇ ਆ। ਆਹ ਸਾਈਡ ਤੇ ਇਹਦੀ ਮਾਂ ਖੜੀ ਬਾਹਰ ਬੰਨੇ ਤੇ ਇਹਦਾ ਵੀ ਬਹੁਤ ਚੰਗਾ ਕੱਦ ਕਾਠ ਆ ਤੇ ਮਾਂ ਇਹਦੀ ਰੁਸਤ ਹਿੰਦ ਦੀ ਆ। ਤੇ ਇਹ ਮੱਝ ਦੀ ਮੈਂ ਤੁਹਾਨੂੰ ਵੀਡੀਓ ਵਿਖਾਈ ਹੁਣ। ਇਹ ਦੂਜੇ ਸੂਏ ਸੂਈ ਸੀ ਜਦੋਂ, ਉਦੋਂ ਇਸ ਕੱਟੀ ਨੇ ਜਨਮ ਲਿਆ ਸੀ, ਕੋਹਿਨੂਰ ਦੀ ਕੱਟੀ ਨੇ। ਤੇ ਜੇ ਤੁਹਾਨੂੰ ਪਿੱਠ ਪੁੜੇ ਦੀ ਗੱਲ ਵਿਖਾਈਏ, ਪਿੱਠ ਪੁੜੇ ਦੀ ਲੰਬਾਈ ਬਹੁਤ ਚੰਗੀ ਆ, ਪੁੜੇ ਦੀ ਲੰਬਾਈ ਬਹੁਤ ਚੰਗੀ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਵਿੱਚ। ਤੇ ਸਿੰਗਲ ਹੱਡੀ ਦੀ ਆ, ਸਿੰਗਲ ਹੱਡੀ ਹੱਡੀ ਦੀ ਆ ਤੇ ਬਿਲਕੁਲ ਪਤਲੀ ਧੌਣ, ਪਤਲੀ ਬੂਥੀ ਲੰਮੀ ਦੀ ਦੇਖ ਸਕਦੇ ਹੋ। ਬਹੁਤ ਸ਼ਾਨਦਾਰ ਝੋਟੀ ਆ। ਤੇ ਜੇ ਆਪਾਂ ਤੁਹਾਨੂੰ ਥਣ ਵੀ ਵਿਖਾਉਣੇ ਆ, ਵੀ ਆਪਾਂ ਵੀਡੀਓ ਪਿੱਛੇ ਬਣਾਈਆਂ ਪਰ ਤੁਹਾਨੂੰ ਥਣ ਨਹੀਂ ਵਿਖਾਏ ਗਏ ਮੱਝਾਂ ਦੇ। ਇਹ ਝੋਟੀ ਦੇ ਤੁਹਾਨੂੰ ਥਣ ਵਿਖਾਉਣੇ ਕੋਹਿਨੂਰ ਵਾਲੇ ਦੇ ਤੁਹਾਨੂੰ ਸਕਰੀਨ ਦੇ ਵਿੱਚ ਦਿਖ ਜਾਣ ਤਾਂ ਬਹੁਤ ਸ਼ਾਨਦਾਰ ਆ ਇਹਦੇ ਥਣ ਆ ਤੇ ਬਹੁਤ ਵਧੀਆ ਥਾਂ ਦਾ ਲੇਵਾ ਬਣਾਊਗੀ ਝੋਟੀ ਜਦੋਂ ਵੀ ਇਹ ਸੂਊਗੀ ਪਹਿਲੇ ਸੂਏ। ਤੇ ਲੈਗ ਤੇ ਪੂਛ ਦੇ ਵਿੱਚ ਬਿਲਕੁਲ ਨਾਰਮਲ ਜਿਹੇ ਵਾਲ ਚਿੱਟੇ ਆ। ਤੁਹਾਨੂੰ ਨੇੜੇ ਤੋਂ ਵਿਖਾ ਦਿੰਦੇ ਜੇ ਫੜ ਕੇ ਕੁਛ ਹੱਥ 'ਚ ਫੜੀ ਇਹਦਾ ਬਾਕੀ ਤਾਂ ਆਹ ਕੁਛ ਵਾਲ ਚਿੱਟੇ ਤੁਹਾਨੂੰ ਦਿਖ ਰਿਹਾ ਸਕਰੀਨ ਦੇ ਵਿੱਚ।
ਤੇ ਬਾਕੀ ਇਹ ਜਿਹੜੇ ਵੀਰ ਨਵੇਂ ਜੁੜੇ ਚੈਨਲ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਤੇ ਗਰੁੱਪਾਂ ਦੇ ਵਿੱਚ ਵੀ ਸ਼ੇਅਰ ਕਰਨਾ ਵੀ ਜੇ ਵੀਰਾਂ ਨੂੰ ਪਤਾ ਲੱਗ ਸਕੇ ਵੀ ਕੋਹਿਨੂਰ ਦਾ ਰਿਜ਼ਲਟ ਵਾਕਿਆ ਚੰਗਾ ਜਾਂ ਮਾੜਾ। ਬਾਕੀ ਤੁਸੀਂ ਬੈਕ ਤੋਂ ਦੇਖ ਸਕਦੇ ਹੋ ਵੀ ਜਿਹੜੇ ਪਸ਼ੂਆਂ ਦੀ ਵਿੱਚ ਆਹ ਚੀਜ਼ ਆ ਵੀ ਪੂਛ ਨੂੰ ਵੀ ਉੱਚੀ ਆ, ਤੇ ਉਹ ਹਮੇਸ਼ਾ ਪਸ਼ੂ ਦੁੱਧ ਵਾਲੇ ਪਸ਼ੂ ਬਣਦੇ ਆ। ਤੇ ਪਿੱਛੇ ਤੋਂ ਬੈਕ ਤੋਂ ਤੁਹਾਨੂੰ ਦੁਬਾਰੇ ਫੇਰ ਵਿਖਾ ਰਹੇ ਆ, ਬਹੁਤ ਸ਼ਾਨਦਾਰ ਆ। ਤੇ ਵੀਡੀਓ 'ਚ ਜੁੜਨ ਲਈ ਧੰਨਵਾਦ ਜੀ।